ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ। ਦੇਖੋ ਜੀ, ਗੁੜ ਬਣ ਰਿਹਾ ਹੈ। ਹਾਂਜੀ, ਆਹ ਦੇਖੋ ਜੀ, ਤਾਜ਼ਾ ਜਮੀ ਗੁੜ ਬਣ ਕੇ ਆ ਰਿਹਾ ਬਾਹਰ। ਬਾਈ ਜੀ ਮੇਰੇ ਨਾਲ ਖੜੇ ਨੇ, ਇਧਰੋਂ ਦੀ ਖੌਂਚੇ ਨਾਲ ਚੱਕ ਰਹੇ ਨੇ ਜੀ ਇਹ। ਚੱਕੋ ਜੀ, ਚੱਕੋ। ਔਰ ਆਹ ਦੇਖੋ ਜੀ, ਆਹ ਦੇਖੋ ਜੀ, ਗਰਮਾ ਗਰਮ ਵਧੀਆ ਗੁੜ ਬਣ ਕੇ ਆ ਰਿਹਾ। ਰੰਗ ਦੇਖੋ ਜੀ ਗੁੜ ਦਾ, ਰੰਗ ਕਿੰਨਾ ਵਧੀਆ ਗੁੜ ਦਾ, ਬਹੁਤ ਵਧੀਆ ਕਮਾਲ ਦਾ ਗੁੜ ਬਣ ਕੇ ਆ ਰਿਹਾ ਜੀ। ਬਾਈ ਜੀ ਹੋਰੀ ਵੀ ਖੜੇ ਨੇ ਨਾਲ, ਇਹਨਾਂ ਨਾਲ ਗੱਲਬਾਤ ਵੀ ਕਰਦੇ। ਬਾਈ ਜੀ, ਕੀ ਨਾਮ ਤੁਹਾਡਾ?
ਤਰਸੇਮ ਲਾਲ ਜੀ।
ਤਰਸੇਮ ਲਾਲ ਜੀ।
ਹਾਂਜੀ।
ਆਪਣੀ ਲੋਕੇਸ਼ਨ ਕਿਆ ਇੱਥੇ?
ਇੱਥੇ ਜੀ ਸ਼ਾਹਪੁਰ ਮੋੜ ਪੈਂਦਾ ਜੀ, ਪਿੰਡ ਸੌੜਾ।
ਪਿੰਡ ਸਹੌੜਾ, ਸ਼ਾਹਪੁਰ ਮੋੜ। ਘਲਾੜੀ ਦਾ ਬੋਰਡ ਵੀ ਲੱਗਿਆ ਹੋਇਆ ਕੋਈ?
ਹਾਂਜੀ, ਲੱਗਿਆ ਹੋਇਆ।
ਬੋਰਡ ਬੋਰਡ ਪੜਾਉਂਦਾ ਜੀ ਮੈਂ ਤੁਹਾਨੂੰ ਬਹੁਤ। ਜਿਵੇਂ ਤੁਸੀਂ ਬੋਰਡ ਤੇ ਦੇਖ ਸਕਦੇ ਹੋ, ਪੁਰਾਣੀ ਵਿਧੀ ਨਾਲ ਤਿਆਰ ਕੀਤਾ ਹੋਇਆ ਗੁੜ ਸ਼ੱਕਰ ਅਤੇ ਗੁੜ ਟਿੱਕੀ। ਨਾਲ ਬਾਈ ਜੀ ਹੋਰਾਂ ਨੇ ਆਪਣੇ ਫੋਨ ਨੰਬਰ ਵੀ ਦਿੱਤੇ ਹੋਏ ਨੇ। ਦੇਖਦੇ ਹਾਂ, ਗੱਲਬਾਤ ਕਰਦੇ ਹਾਂ। ਕੁਛ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ ਜੀ, ਇੱਧਰਲੇ ਪਾਸੇ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ ਹੈ, ਟਿੱਕੀ ਟਾਈਪ ਬਣਾ ਕੇ ਰੱਖਿਆ। ਔਰ ਇਹਦੇ ਸਭ ਤੋਂ ਬੜੀ ਗੱਲ ਹੈ ਕਿ ਇਹਨਾਂ ਨੇ ਛੋਲੇ ਪਾਏ ਹੋਏ ਆ, ਛੋਲੇ ਤੇ ਸੌਂਫ, ਮੂੰਗਫਲੀ ਨਹੀਂ ਪਾਈ ਹੋਈ, ਛੋਲੇ ਤੇ ਸੌਂਫ ਪਾਏ ਹੋਏ ਆ। ਇੱਧਰਲੇ ਪਾਸੇ ਬਣ ਰਿਹਾ ਗੁੜ, ਬਿਲਕੁਲ ਵਧੀਆ ਗੁੜ। ਦੇਖੋ ਜੀ ਗਰਮਾ ਗਰਮ। ਹਾਂਜੀ, ਬਣਾ ਰਹੇ ਹਾਂ ਜੀ ਗਰਮਾ ਗਰਮ, ਕੱਢੋ ਜੀ ਫਿਰ। ਆਹ ਦੇਖੋ ਜੀ, ਇਸ ਤਰ੍ਹਾਂ ਬਣਦਾ ਜੀ ਗੁੜ, ਦੇਖੋ ਆ ਰਿਹਾ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਹੋਰ ਕੱਢੋ ਜੀ। ਆਹ ਲਓ ਜੀ, ਆ ਗਿਆ ਜੀ, ਬਿਲਕੁਲ ਗਰਮਾ ਗਰਮ ਤਾਜ਼ਾ ਗੁੜ ਬਣ ਰਿਹਾ ਜੀ। ਘਲਾੜੀ ਵਾਲੇ ਬੰਦੇ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਦੋਹੇ ਪਾਸੇ ਤੇ ਬਣ ਰਿਹਾ ਜੀ ਗੁੜ। ਕਿਆ ਨਾਮ ਹੈ ਜੀ ਤੁਹਾਡਾ?
ਤਰਸੇਮ ਲਾਲ ਜੀ।
ਤਰਸੇਮ ਲਾਲ ਜੀ, ਬੋਰਡ ਮੈਂ ਤੁਹਾਡਾ ਪੜ੍ਹਾਤਾ ਸਰੋਤਿਆਂ ਨੂੰ। ਗੁੜ ਤੁਹਾਡਾ ਬਹੁਤ ਸਵਾਦ ਹੁੰਦਾ, ਤੁਸੀਂ ਛੋਲੇ ਪਾਉਂਦੇ ਹੋ ਉਹਦੇ ਵਿੱਚ?
ਛੋਲੇ ਪਾਉਂਦੇ ਆ ਜੀ, ਮੂੰਗਫਲੀ ਪਾਉਂਦੇ ਆ, ਨਾਰੀਅਲ ਦਾ ਬਰਾਦਾ ਪਾਈਦਾ ਜੀ।
ਅੱਛਾ।
ਹਾਂ ਜੀ, ਖਸਖਸ ਪਾਈ ਦੀ ਆ।
ਨਹੀਂ, ਜਿਹੜੀ ਟਿੱਕੀ ਹੈ ਜ਼ਿਆਦਾਤਰ ਉਹਦੇ 'ਚ ਮੈਂ ਦੇਖਿਆ ਕਿ ਲੋਕੀ ਮੂੰਗਫਲੀ ਪਾਉਂਦੇ, ਤੁਸੀਂ ਛੋਲੇ ਪਾਏ ਹੈ।
ਛੋਲੇ ਤਾਂ ਪਾਈਦੇ ਆ ਜੀ, ਉਹਦੇ ਨਾਲ ਕਿ ਸਵਾਦ ਆ ਨਾ ਜਿਹੜਾ ਵੱਧ ਬਣ ਜਾਂਦਾ ਜੀ।
ਹੂੰ ਸਵਾਦ ਵੱਧ ਬਣ ਜਾਂਦਾ।
ਜੀ ਹਾਂ, ਟੇਸਟ ਬਣ ਜਾਂਦਾ ਜੀ ਉਹ।
ਆ ਦੇਖੋ ਜੀ, ਤਰਸੇਮ ਲਾਲ ਜੀ ਦੱਸਦੇ ਵੀ ਛੋਲੇ ਪਾਉਂਦੇ, ਨਾਲੇ ਛੋਲੇ ਵੈਸੇ ਵੀ ਸਿਹਤ ਜਾ
ਮੂੰਗਫਲੀ ਦੇ ਨਾਲ ਫੰਗਸ ਪੈ ਜਾਂਦੀ ਆ ਗੁੜ ਨੂੰ, ਛੋਲਿਆਂ ਦੇ ਨਾਲ ਫੰਗਸ ਨਹੀਂ ਪਊ।
ਅੱਛਾ, ਮੂੰਗਫਲੀ ਨਾਲ ਫੰਗਸ ਪੈਣ ਦਾ ਚਾਂਸ ਹੈਗਾ?
ਜੀ ਚਾਂਸ ਕਿਆ ਜੀ, ਪੂਰੇ ਪੈ ਜਾਂਦੀ ਆ।
ਅੱਛਾ, ਛੋਲਿਆਂ ਨਾਲ ਨਹੀਂ ਪੈਣੀ?
ਛੋਲਿਆਂ ਨਾਲ ਨਹੀਂ ਜੀ ਪੈਂਦੀ।
ਆ ਲਓ ਜੀ, ਨਵੀਂ ਗੱਲ ਦੱਸਤੀ ਵੀ ਛੋਲਿਆਂ ਨਾਲ।
ਕਿਉਂਕਿ ਛੋਲੇ ਪੂਰੇ ਸੁੱਕੇ ਵੀ ਹੁੰਦੇ ਆ ਜੀ।
ਅੱਛਾ ਜੀ।
ਮੂੰਗਫਲੀ ਆ ਜਿਹੜੀ ਥੋੜੀ ਜਿਹੀ ਨਰਮ ਰਹੀ ਜਾਂਦੀ ਹੈ ਜੀ।
ਅੱਛਾ ਜੀ, ਅੱਛਾ ਜੀ। ਆ ਦੇਖੋ ਜੀ, ਗਾਹਕ ਵੀ ਆ ਰਹੇ ਆ, ਗਰਮਾ ਗਰਮ ਗੁੜ ਜਿਹੜਾ ਹੈ ਚੈੱਕ ਵੀ ਕਰਾਉਂਦੇ ਆ ਜੀ ਇਹ ਪਹਿਲਾਂ।
ਆਹ ਫੜੋ ਜੀ।
ਆ ਦੇਖੋ ਜੀ, ਗੁੜ ਦਾ ਰਿਵਿਊ ਵੀ ਲੈ ਰਹੇ ਨੇ। ਗੁੜ ਦੀ ਗਰਮਾ ਗਰਮ ਗੁੜ ਖਾਣ ਵਾਲੇ ਬੰਦੇ ਵੀ ਆ ਰਹੇ ਨੇ ਜੀ, ਗਾਹਕ ਵੀ ਆ ਰਹੇ ਨੇ ਨਾਲ ਦੀ ਨਾਲ। ਆਹ ਦੇਖੋ ਜੀ, ਗਰਮਾ ਗਰਮ ਗੁੜ ਆ ਗਿਆ ਜੀ। ਆਹ ਦੇਖੋ ਜੀ, ਰਾਹ ਦੇਖੋ ਜੀ, ਰਾਹ ਵਿੱਚੋਂ ਜਿਹੜਾ ਹੈ ਗੁੜ ਲੈਣ ਲਈ ਲੋ- ਲੋਕੀ ਰੁਕ ਰਹੇ ਨੇ, ਚੈੱਕ ਵੀ ਹੋ ਰਿਹਾ ਗੁੜ। ਆਹ ਦੇਖੋ ਜੀ ਬਣ ਰਹੇ। ਇਹਨਾਂ ਨੂੰ ਕਿਆ ਕਹਿੰਦੇ ਜਿਹੜੇ ਬਣਾ ਬਣਾ ਕੇ ਕੱਟ ਕੱਟ ਕੇ ਸੁੱਟ ਰਹੇ ਆ ਤੂੰ?
ਪੇਸੀਆਂ ਜੀ।
ਪੇਸੀਆਂ ਹੈ। ਆਹ ਦੇਖੋ ਜੀ, ਗੁੜ ਦੀਆਂ ਪੇਸੀਆਂ ਆ ਰਹੀਆਂ ਬਣ ਬਣ ਕੇ, ਔਰ ਬਹੁਤ ਵਧੀਆ ਰੰਗ ਗੁੜ ਦਾ, ਨਜ਼ਾਰੇਦਾਰ ਗੁੜ।
ਹਾਂਜੀ, ਦੇਖ ਰਹੇ ਨੇ ਆਂਟੀ ਜੀ ਖਾ ਕੇ ਕਿਸ ਤਰ੍ਹਾਂ ਦਾ ਲੱਗਿਆ ਜੀ। ਉਹ ਕਹਿੰਦੇ ਜੀ ਮੇਰੀ ਵੀਡੀਓ ਨਾ ਬਣਾਇਓ ਜੀ, ਕਹਿੰਦੇ ਕੋਈ ਗੱਲ ਨਹੀਂ। ਗੁੜ ਜਿਹੜਾ ਜੀ ਬਹੁਤ ਵਧੀਆ ਨਜ਼ਾਰੇਦਾਰ ਗੁੜ ਬਣ ਰਿਹਾ ਜੀ, ਐਨ ਬਿਲਕੁਲ ਲਾਈਵ ਤੁਹਾਨੂੰ ਦਿਖਾ ਰਿਹਾ। ਇੱਧਰਲੇ ਪਾਸੇ ਬਾਈ ਜੀ ਦਾ ਇੰਤਜ਼ਾਮ ਹੈਗਾ, ਇੱਥੇ ਰੋਹ ਪਾ ਕੇ ਜੀ ਇਹ ਬਣਾਉਂਦੇ ਨੇ ਗੁੜ। ਔਰ ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੱਤੀ, ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੱਤੀ ਵੀ ਸ਼ਾਹਪੁਰ, ਸ਼ਾਹਪੁਰ ਜੀ ਇਹ
ਹਾਂਜੀ, ਸ਼ਾਹਪੁਰ ਮੋੜ, ਪਿੰਡ ਸੌੜਾ।
ਸ਼ਾਹਪੁਰ ਮੋੜ, ਪਿੰਡ ਸਹੌੜਾ। ਗਰਮਾ ਗਰਮ ਗੁੜ ਹੈ ਜੀ, ਤਾਜ਼ਾ ਵਧੀਆ ਨਜ਼ਾਰੇਦਾਰ ਗੁੜ ਹੈ।
ਫਿਰ ਹੁਣ ਠੰਡਾ ਹੋਣੇ ਦਾ ਟਾਈਮ ਲੱਗੂਗਾ ਨਾ ਇਹਨੂੰ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ।
ਹਲੋ ਜੀ,
ਆਹ ਦੇਖੋ ਜੀ, ਇੱਦਾਂ ਬਣਦਾ ਜੀ ਗੁੜ, ਐਨ ਪੇਸੀਆਂ ਨਾ ਬਰਾਬਰ ਦੀਆਂ ਬਣ ਬਣ ਕੇ ਆ ਰਹੀਆਂ। ਵਾਹ ਜੀ ਵਾਹ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਵਧੀਆ ਲੋਕੇਸ਼ਨ ਹੈ ਜੀ, ਬਹੁਤ ਵਧੀਆ ਗੁੜ ਹੈ ਜੀ।
ਡੇਢ ਕਿਲੋ ਪਾ ਦੋ।
ਔਰ ਛੋਲੇ ਪਾਉਂਦੇ ਨੇ ਇਹ, ਸ਼ੱਕਰ ਵੀ ਇਹਨਾਂ ਕੋਲ ਹੈਗੀ ਹੈ, ਸ਼ੱਕਰ ਵੀ ਬਹੁਤ ਵਧੀਆ ਇਹਨਾਂ ਦੀ। ਔਰ ਦੂਰੋਂ ਦੂਰੋਂ ਗਾਹਕ ਜਿਹੜੇ ਆ, ਮੈਂ ਤਾਂ ਇਹਨਾਂ ਕੋਲ ਦੋ ਕੁ ਵਾਰੀ ਪਹਿਲਾਂ ਲੈ ਕੇ ਗਿਆ, ਮੈਨੂੰ ਇਹਨਾਂ ਦਾ ਗੁੜ ਜਿਹੜਾ ਨਾ ਜੀ ਬਹੁਤ ਵਧੀਆ ਲੱਗਿਆ।
ਚਾਲੀ ਦਾ ਜੀ।
ਔਰ ਵਧੀਆ ਲੱਗਿਆ ਇਸ ਕਰਕੇ ਮੈਂ ਦੁਬਾਰਾ ਆ ਗਿਆ। ਮੈਂ ਕਿਹਾ ਵੀ ਇਹਨਾਂ ਦੀ ਘਲਾੜੀ ਤੋਂ ਹੀ ਗੁੜ ਲੈਣਾ ਜਾ ਕੇ, ਗਰਮਾ ਗਰਮ ਗੁੜ ਜੀ।
ਆ ਲਓ ਜੀ, ਸੌ ਦਾ ਹੋ ਗਿਆ ਜੀ।
ਵਾਹ ਜੀ ਵਾਹ।
ਹੈ ਜੀ,
ਕਰਿਓ ਸਰੋਤਿਓ ਕਮੈਂਟ ਤੁਸੀਂ, ਔਰ ਜ਼ਰੂਰ ਇਹਨਾਂ ਨੂੰ ਵਿਜ਼ਿਟ ਵੀ ਕਰਿਓ।
ਦੋ ਲਿਫਾਫੇ ਪਾ ਦਿੰਦੇ ਆ, ਫਿਰ ਜ਼ਿਆਦਾ ਤੋੜਨ ਨਹੀਂ ਆਊ।
ਇਹਨਾਂ ਦੀ ਘਲਾੜੀ ਦਾ ਗੁੜ ਜਿਹੜਾ ਹੈ ਉਹਦੀ ਕਾਫੀ ਮਸ਼ਹੂਰੀ ਹੈ ਦੂਰ ਦੂਰ ਤੱਕ।
ਹੈ ਜੀ, ਹਾਂ ਹਾਂ, ਗਰਮ ਰਹੂਗਾ ਜੀ ਪੂਰਾ।
ਵਾਹ ਜੀ ਵਾਹ। ਕਿੰਨੀ ਕੁ ਦੇਰ ਨੂੰ ਇਹਨੇ ਸੁੱਕਣਾ ਹੈ?
ਲੈ ਵੀ ਦੋ ਕਿਲੋ ਜੀ, ਡੇਢ ਕਿਲੋ।
ਐਵੇਂ ਕਿੰਨੀ ਕੁ ਦੇਰ ਨੂੰ ਲੱਗੂ ਸੁੱਕੂਗਾ ਇਹ?
ਹਾਂਜੀ, ਬਸ ਆ ਕੱਢਦੇ ਕੱਢਦੇ ਸੁੱਕ ਜਾਣਾ ਜੀ ਨੇ।
ਕੱਢਦੇ ਕੱਢਦੇ ਸੁੱਕ ਜਾਣਾ ਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ। ਦੇਖੋ ਜੀ ਸਰੋਤਿਓ, ਤੁਹਾਨੂੰ ਗੁੜ ਬਣਦਾ ਦਿਖਾਇਆ। ਕਰਿਓ ਕਮੈਂਟ, ਟਿੱਪਣੀ ਕਰਿਓ।
ਆ ਲੈ ਪਾ
ਕਿੱਥੋਂ ਕਿੱਥੋਂ ਆਉਂਦੇ ਜੀ ਗਾਹਕ? ਦੂਰੋਂ ਦੂਰੋਂ ਆਉਂਦੇ ਗਾਹਕ ਤੁਹਾਡੇ ਕੋਲ?
ਗਾਹਕ ਬਹੁਤ ਦੂਰ ਤੱਕ ਦਾ ਆਉਂਦਾ ਜੀ।
ਦੂਰ ਤੱਕ ਦਾ ਗਾਹਕ ਆਉਂਦਾ।
ਹਾਂਜੀ, ਹਿਮਾਚਲ ਦਾ ਆਉਂਦਾ ਜੀ, ਦਿੱ- ਦਿੱਲੀ ਦਾ।
ਕਿੰਨੀ ਦੇਰ ਤੋਂ ਚੱਲ ਰਿਹਾ ਤੁਹਾਡਾ ਕੰਮ ਇਹ?
ਇਹ ਮੈਨੂੰ ਛੱਬੀ ਸਾਲ ਹੋ ਗਏ ਜੀ ਕਰਦੇ ਨੂੰ।
ਛੱਬੀ ਸਾਲ ਤੁਹਾਨੂੰ ਇਹ ਕੰਮ ਕਰਦੇ ਨੂੰ ਹੋ ਗਏ।
ਹਾਂਜੀ, ਪਹਿਲਾਂ ਬਜ਼ੁਰਗ ਕਰਦੇ ਸੀ, ਹੁਣ ਅਸੀਂ ਆਪ ਕਰਦੇ ਹਾਂ ਜੀ।
ਅੱਛਾ, ਤੁਸੀਂ ਤੁਹਾਡਾ ਪਿੰਡ ਕਿਹੜਾ ਆਪਣਾ?
ਪਿੰਡ ਸੌੜਾ ਜੀ।
ਅੱਛਾ, ਜ਼ਿਆਦਾਤਰ ਸਰੋਤਿਓ ਗੱਲ ਇਸ ਤਰ੍ਹਾਂ ਹੋ ਜਾਂਦੀ ਵੀ ਕਈ ਵਾਰੀ ਕਹਿੰਦੇ ਨੇ ਵੀ ਗੁੜ ਜਿਹੜਾ ਨਾ ਜੀ ਉਹ ਭਈਏ ਬਣਾ ਰਹੇ ਨੇ, ਔਰ ਜਦੋਂ ਕਿਤੇ ਪੰਜਾਬੀ ਕੋਈ ਕੰਮ ਕਰਦਾ, ਤੁਸੀਂ ਪੰਜਾਬੀ ਹੋ ਜੀ?
ਆ ਲਓ ਜੀ, ਆ ਡੇਢ ਸੌ ਦਾ ਕਰਤਾ ਜੀ। ਹਾਂਜੀ, ਆ ਲਓ ਜੀ, ਜ਼ਿਆਦਾ ਹੋ ਗਏ।
ਜਦੋਂ ਕੋਈ ਪੰਜਾਬੀ ਕੰਮ ਕਰਦਾ ਨਾ ਜੀ, ਇਸ ਤਰੀਕੇ ਦਾ ਕੰਮ ਕਰਦਾ, ਤਾਂ ਫਿਰ ਆ ਜਾਂਦਾ ਨਜ਼ਾਰਾ। ਔਰ ਇਹ ਸ਼ਿਕਾਇਤ ਅਕਸਰ ਰਹਿੰਦੀ ਹੈ ਘਲਾੜੀਆਂ ਦੇ ਉੱਤੇ ਕਿ ਲੋਕੀ ਕਹਿੰਦੇ ਨੇ ਕਿ ਭਈਏ ਕੰਮ ਕਰਦੇ ਨੇ ਜੀ, ਗੁੜ ਵਧੀਆ ਨਹੀਂ ਹੁੰਦਾ। ਔਰ ਇਹ ਬਿਲਕੁਲ ਮੁੱਢ ਤੋਂ ਪੰਜਾਬੀ ਬੰਦੇ ਨੇ ਤਰਸੇਮ ਜੀ। ਔਰ ਇੱਥੇ ਕਿੰਨੀ ਦੇਰ, ਕਿੰਨੇ ਸਾਲ ਤੋਂ? ਛੱਬੀ ਸਾਲ ਤੋਂ ਜੀ?
ਛੱਬੀ ਸਾਲ ਹੋ ਗਏ ਜੀ, ਪਹਿਲਾਂ ਬਜ਼ੁਰਗ ਕਰਦੇ ਸੀ, ਹੁਣ ਅਸੀਂ ਆਪ ਕਰਦੇ ਹਾਂ ਜੀ।
ਪਹਿਲਾਂ ਬਜ਼ੁਰਗ ਕਰਦੇ। ਉਹ ਕੀ ਨਾਂ ਸੀ ਬਜ਼ੁਰਗਾਂ ਦਾ?
ਹੈ ਜੀ, ਦੇਵ ਸਿੰਘ।
ਬਜ਼ੁਰਗਾਂ ਦਾ ਨਾਂ ਕੀ ਸੀ? ਹਾਂਜੀ, ਦੇਵ ਸਿੰਘ ਜੀ ਇਹਨਾਂ ਦੇ ਬਜ਼ੁਰਗ ਪਹਿਲਾਂ ਕਰਦੇ ਸੀ ਜੀ, ਹੁਣ ਇਹ ਆਪ ਕਰਦੇ ਨੇ।
ਦੇਵ ਸਿੰਘ।
ਬਿਲਕੁਲ ਪੰਜਾਬੀ ਪਰਿਵਾਰ ਹੈ, ਪੰਜਾਬੀ ਪੱਧਤੀ ਨਾਲ ਇਹ ਗੁੜ ਬਣ ਰਿਹਾ ਔਰ ਇਸੇ ਕਰਕੇ ਇਹਨਾਂ ਦੇ ਗੁੜ ਦੀ ਜਿਹੜੀ ਦੂਰ ਦੂਰ ਤੱਕ ਧੂਮ ਹੈਗੀ ਹੈ। ਕਰਿਓ ਕਮੈਂਟ, ਟਿੱਪਣੀ ਕਰਿਓ ਔਰ ਇਹਨਾਂ ਕੋਲ ਚੱਕਰ ਵੀ ਜ਼ਰੂਰ ਮਾਰਿਓ।
ਆਹ ਦੇਖਿਆ ਜੀ ਬਾਈ ਤਰਸੇਮ ਦਾ ਕਮਾਲ, ਗੁੜ ਬਣਾ ਰਿਹਾ, ਬੜਾ ਆਰਗੈਨਿਕ ਤਰੀਕੇ ਨਾਲ, ਬੜਾ ਸ਼ਾਨਦਾਰ ਤਰੀਕੇ ਨਾਲ ਗੁੜ ਬਣਾ ਰਿਹਾ। ਵੀਡੀਓ ਕਿੱਦਾਂ ਦਾ ਲੱਗਿਆ ਜਰੂਰ ਕਮੈਂਟਸ ਕਰਿਓ ਅਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ। Punjab ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਸ਼ੁੱਧ ਗੁੜ ਦੀ ਹੈ। ਜਿੱਥੇ ਕਿਤੇ ਵੀ ਸ਼ੁੱਧ ਗੁੜ, ਸਾਫ਼ ਸੁਥਰਾ ਗੁੜ ਬਣਦਾ ਹੋਇਆ ਸਾਨੂੰ ਵਿਖੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਦਾ ਵੀਡੀਓ ਤਿਆਰ ਕਰਕੇ ਤੁਹਾਡੇ ਤੱਕ ਪਹੁੰਚਾਈਏ। ਦੇਖੋ, ਸਭ ਕੁਝ ਬੜਾ ਆਰਗੈਨਿਕ ਤਰੀਕੇ ਨਾਲ। ਸਭ ਤੋਂ ਵਧੀਆ ਗੱਲ ਹੈ ਕਿ ਪੰਜਾਬੀ ਫੈਮਿਲੀ ਹੈ ਔਰ ਗੁੜ ਦੇ ਵਿੱਚ ਇਹ ਪ੍ਰਯੋਗ ਕਰ ਰਹੇ ਨੇ ਕੰਬੀਨੇਸ਼ਨ ਜਿਹੜਾ ਛੋਲਿਆਂ ਦਾ। ਗੁੜ ਚਨਾ ਅਕਸਰ ਬੜਾ ਮਸ਼ਹੂਰ ਮੰਨਿਆ ਜਾਂਦਾ ਪੂਰੇ ਭਾਰਤ ਦੇ ਵਿੱਚ। ਦੇਖੋ, ਬੜਾ ਅੱਛਾ ਕੰਬੀਨੇਸ਼ਨ ਹੈ ਛੋਲਿਆਂ ਦੇ ਦਾਣੇ ਅਤੇ ਗੁੜ ਦਾ, ਔਰ ਇਹ ਸਿਹਤ ਦੇ ਲਈ ਵੀ ਬਹੁਤ ਵਧੀਆ ਹੈ। ਬੜਾ ਨਵੇਕਲਾ ਜਿਹਾ, ਬੜਾ ਡਿਫਰੈਂਟ ਕੰਮ ਹੈ। ਹੈ ਤਾਂ ਗੱਲ ਇਹ ਪੱਧਤੀ ਬੜੀ ਪੁਰਾਣੀ ਹੈ ਚਨੇ ਗੁੜ ਚਨੇ ਦੀ ਜਾਂ ਛੋਲੇ ਅਤੇ ਗੁੜ ਦੀ, ਪਰ ਇਹ ਬੰਦੇ ਨੇ ਉਸ ਨੂੰ ਰਿਵਾਈਵ ਕੀਤਾ, ਸਲੂਟ ਇਸ ਨੂੰ ਬਣਦਾ। ਵੀਡੀਓ ਤੁਸੀਂ ਦੇਖ ਲਿਆ ਪੂਰਾ, ਸਾਰਾ ਤਰੀਕਾ ਵੀ ਬਣਦਾ ਦੇਖ ਲਿਆ ਅਤੇ ਲੋਕੇਸ਼ਨ ਦੇ ਬਾਰੇ ਵੀ ਪੂਰਾ ਅਸੀਂ ਇਸ ਵੀਡੀਓ ਦੇ ਰਾਹੀਂ ਦੱਸ ਦਿੱਤਾ ਜੀ। ਦੇਖੋ, ਜਿੱਥੇ ਵਿਰਸੇ ਤੇ ਵਿਰਾਸਤ ਦੀ ਗੱਲ ਹੋਵੇ ਤੇ Balle Balle Films and Records the team ਉੱਥੇ ਨਾ ਪਹੁੰਚੇ, ਇਹ ਹੋ ਨਹੀਂ ਸਕਦਾ। ਕਿਉਂ? ਕਾਰਨ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਵਲੌਗਿੰਗ ਨੂੰ ਦੇਖਣ ਵਾਲੇ, ਸਾਡੇ ਵੀਡੀਓਜ਼ ਨੂੰ ਦੇਖਣ ਵਾਲੇ ਜਿਹੜੇ ਹੈ, ਉਹਨਾਂ ਤੱਕ ਸਹੀ ਚੀਜ਼ਾਂ ਪਹੁੰਚਣ ਅਤੇ ਨਾਲ ਹੀ ਅਸੀਂ ਪ੍ਰਮੋਟ ਵੀ ਕਰਦੇ ਹਾਂ ਉਹਨਾਂ ਨੌਜਵਾਨਾਂ ਨੂੰ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਕਾਮਿਆਂ ਨੂੰ, ਉਹਨਾਂ ਵਰਕਰਸ ਨੂੰ, ਉਹਨਾਂ ਮਿਹਨਤਕਸ਼ ਲੋਕਾਂ ਨੂੰ ਜਿਹੜੇ ਜਿਹੜੇ ਹੈ ਹੱਥੀਂ ਕੰਮ ਕਰਦੇ ਨੇ ਅਤੇ ਸਾਫ਼ ਸੁਥਰਾ ਵਧੀਆ ਕੰਮ ਕਰਦੇ ਨੇ। ਇਸੇ ਕਰਕੇ ਵੀਡੀਓ ਦੇ ਐਂਡ ਦੇ ਵਿੱਚ ਅਸੀਂ ਕਿਹਾ ਕਿ ਤੁਸੀਂ ਇਸ ਸਥਾਨ ਤੇ ਪਹੁੰਚੋ ਜ਼ਰੂਰ, ਇਹਨਾਂ ਦਾ ਗੁੜ ਖਰੀਦੋ। ਦੇਖੋ, ਪੰਜਾਬੀ ਨੌਜਵਾਨ ਬਾਹਰ ਜਾ ਰਹੇ ਨੇ ਵਿਦੇਸ਼ਾਂ ਦੇ ਵਿੱਚ, ਲੇਕਿਨ ਜਿਹੜੇ ਪੰਜਾਬੀ ਨੌਜਵਾਨ Punjab ਦੇ ਵਿੱਚ ਰਹਿ ਕੇ ਮਿਹਨਤ ਕਰ ਰਹੇ ਨੇ ਤੇ ਇੱਥੇ ਹੀ ਆਪਣੀ ਜਿਹੜੀ ਹੈ ਮਿਹਨਤ ਦੇ ਸਦਕਾ ਜਿਹੜਾ ਹੈ ਆਪਣੇ ਪਰਿਵਾਰ ਨੂੰ ਚਲਾ ਰਹੇ ਨੇ, ਉਹਨਾਂ ਨੂੰ ਕਾਮਯਾਬ ਕਰਨਾ ਵੀ ਤਾਂ ਹੁਣ ਸਾਡਾ ਫਰਜ਼ ਬਣਦਾ ਕਿ ਨਹੀਂ? ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਪਤਾ ਹੈ ਕਿ ਅਸੀਂ ਆਮ ਜਿਹੜੇ ਸਾਡੇ ਆਲੇ ਦੁਆਲੇ ਵਰਕਰਸ ਆ, ਸਾਡੇ ਆਲੇ ਦੁਆਲੇ ਮਿਹਨਤਕਸ਼ ਲੋਕ ਜਿਹੜੇ ਹੈ, ਉਹਨਾਂ ਦੇ ਵੀਡੀਓਜ਼ ਜ਼ਰੂਰ ਬਣਾਉਂਦੇ। ਬਸ ਕਰ ਦਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਪਹੁੰਚਾ ਦਿਓ ਆਪਣੇ ਦੋਸਤਾਂ, ਮਿੱਤਰਾਂ, ਸਕੇ ਸੰਬੰਧੀਆਂ ਤੱਕ।